ਅਸੀਂ ਇਸ ਵੇਲੇ ਫਿਰੋਜ਼ਪੁਰ ਦੇ ਸਰਹੱਦੀ ਇਲਾਕਾ ਗੱਟੀ ਰਾਜੋਕੇ ਦੇ ਪਿੰਡ ਦੇ ਵਿੱਚ ਖੜੇ ਹਾਂ ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਸਤਲੁਜ ਦਰਿਆ ਦੇ ਪਾਣੀ ਦਾ ਕਹਿਰ ਲਗਾਤਾਰ ਜਾਰੀ ਹੈ ਔਰ ਲੋਕ ਮਜਬੂਰ ਨੇ, ਆਪਣੀ ਜਾਨ ਜੋਖਮ 'ਚ ਪਾ ਕੇ ਇਸ ਸਤਲੁਜ ਦਰਿਆ ਦੇ ਪਾਣੀ ਦੀ ਮਾਰ ਨੂੰ ਝੇਲ ਰਹੇ ਆ ਔਰ ਲੰਘ ਰਹੇ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਲਗਾਤਾਰ ਪਾਣੀ ਦੀ ਜਿਹੜੀ ਚਪੇਟ ਦੇ ਵਿੱਚ ਲਗਾਤਾਰ ਪਿੰਡ ਵੱਧਦੇ ਜਾ ਰਹੇ ਆ, ਕਿਉਂਕਿ ਇਹ ਪਾਣੀ ਦੀ ਰਫ਼ਤਾਰ ਕਿਤੇ ਨਾ ਕਿਤੇ ਘਟਣ ਦਾ ਨਾਮ ਨਹੀਂ ਲੈ ਰਹੀ। ਔਰ ਦੂਜੇ ਪਾਸੇ ਜੇ ਗੱਲ ਕਰੀਏ ਤੇ ਆਸਮਾਨ ਤੋਂ ਲਗਾਤਾਰ ਬਰਸਾਤ ਹੋ ਰਹੀ ਹੈ ਔਰ ਇਹ ਬਰਸਾਤ ਵੀ ਕਿਤੇ ਨਾ ਕਿਤੇ ਲੋਕਾਂ ਦੇ ਲਈ ਮੁਸ਼ਕਲਾਂ ਪੈਦਾ ਕਰ ਰਹੀ ਹੈ। ਜੇ ਇੱਥੇ ਦੀ ਗੱਲ ਕਰੀਏ ਤੇ ਗੱਟੀ ਰਾਜੋਕੇ ਦਾ ਪਿੰਡ ਦੇ ਵਿੱਚ ਕੱਲ ਥੋੜੀ ਜਿਹੀ ਰਾਹਤ ਮਿਲੀ ਸੀ, ਪਾਣੀ ਦਾ ਬਹਾਵ ਘਟਿਆ ਸੀ, ਪਰ ਅੱਜ ਇੱਕ ਵਾਰ ਫਿਰ ਇਹ ਬਹਾਵ ਵਧਿਆ ਹੈ ਔਰ ਸੜਕਾਂ ਜਿਹੜੀਆਂ ਉਹ ਪੂਰੀ ਤਰ੍ਹਾਂ ਤਬਾਹ ਹੋ ਗਈਆਂ ਔਰ ਲੋਕ ਗਏ ਆ ਜਿਹੜੇ ਉਹ ਇਸ ਰਸਤੇ ਤੋਂ ਨਹੀਂ ਲੰਘ ਕੇ ਆਪਣੇ ਘਰਾਂ ਦੇ ਲਈ, ਆਪਣੇ ਬੱਚਿਆਂ ਦੇ ਲਈ ਸਮਾਨ ਜਿਹੜਾ ਲੈ ਕੇ ਜਾ ਰਹੇ ਆ। ਗੱਟੀ ਰਾਜੋਕੇ ਦਾ ਪਿੰਡ ਤੇ ਗੱਲ ਕਰੀਏ, ਨਵੀਂ ਗੱਟੀ ਰਾਜੋਕੇ ਤੇ ਹੋਰ ਆਲੇ ਦੁਆਲੇ ਜਿਹੜੇ ਹੈ ਕਈ ਪਿੰਡ ਹੈ, ਟੇਂਡੀ ਵਾਲਾ ਹੈ, ਉਹ ਵੀ ਪਿੰਡ ਜਿਹੜਾ ਇਸ ਹੜ੍ਹਾਂ ਦੀ ਸਥਿਤੀ ਦੇ ਨਾਲ ਪ੍ਰਭਾਵਿਤ ਹੈ ਔਰ ਲਗਾਤਾਰ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੈ ਵੱਧਦੀਆਂ ਜਾ ਰਹੀਆਂ ਨੇ। ਪਾਣੀ ਦਾ ਤੇਜ਼ ਬਹਾਵ ਹੈ, ਪਾਣੀ ਵੱਧ ਰਿਹਾ ਹੈ ਔਰ ਪਾਣੀ ਵਧਣ ਦੇ ਨਾਲ ਨਾਲ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਵੱਧ ਰਹੀਆਂ। ਤੁਸੀਂ ਕਿਹੜੇ ਪਿੰਡ ਤੋਂ ਜੀ?
ਅਸੀਂ ਲੁਧਿਆਣੇ ਜ਼ਿਲ੍ਹੇ ਤੋਂ ਆਏ ਹਾਂ ਬਾਈ।
ਲੁਧਿਆਣੇ ਤੋਂ। ਕਿਵੇਂ ਸੇਵਾ ਕਰਨ ਦੇ ਲਈ ਆਏ ਹੋ?
ਹਾਂਜੀ, ਸੇਵਾ ਕਰਨ, ਅਚਾਰ ਲੈ ਕੇ ਆਏ ਆ, ਚੋਕਰ ਲੈ ਕੇ ਆਏ ਡੰਗਰਾਂ।
ਹਾਂ, ਕਿਵੇਂ ਲੋਕਾਂ ਨੂੰ ਮਿਲ ਕੇ ਆਏ ਹੋ, ਕਿਹੋ ਜਿਹੇ ਹਾਲਾਤ ਆ ਅੰਦਰ?
ਬਹੁਤ ਦੁਖੀ ਹਾਲ ਆ ਬਾਈ, ਬਹੁਤ ਔਖੇ ਨੇ ਬਾਈ।
ਹੈਂ? ਬਿਲਕੁਲ, ਲੋਕਾਂ ਨੂੰ ਮਿਲ ਕੇ ਆਏ ਆ, ਲੁਧਿਆਣੇ ਤੋਂ ਆਏ ਆ ਔਰ ਕਹਿੰਦੇ ਕਿ ਸੇਵਾ ਦੇ ਲਈ ਆਏ ਆ ਇੱਥੋਂ ਅਚਾਰ ਲੈ ਕੇ ਪਸ਼ੂਆਂ ਦੇ ਲਈ, ਤੇ ਕਹਿੰਦੇ ਆ ਲੋਕ ਬਹੁਤ ਦੁਖੀ ਹੈ, ਲੋਕਾਂ ਦੇ ਦੁੱਖ ਸੁਣ ਕੇ ਆਏ ਆ। ਲੋਕ ਜਿਹੜੇ ਆ ਅੰਦਰ ਹੜ੍ਹਾਂ ਦੇ ਵਿੱਚ ਫਸੇ ਹੋਏ ਨੇ ਔਰ ਉਮੀਦ ਕਰ ਰਹੇ ਆ ਕਿ ਕੋਈ ਨਾ ਕੋਈ ਦਾਨੀ ਸੱਜਣ ਆਵੇ ਤੇ ਉਹਨਾਂ ਦੀ ਬਾਂਹ ਫੜੇ। ਔਰ ਦਾਨੀ ਸੱਜਣ ਲਗਾਤਾਰ, ਪੰਜਾਬ ਦੀ ਜੇ ਗੱਲ ਕਰੀਏ ਤੇ ਪੰਜਾਬ ਦੇ ਲੋਕ ਜਿਹੜੇ ਆ ਉਹ ਕਦੀ ਵੀ ਜੇ ਕਿਸੇ ਤੇ ਮੁਸ਼ਕਲ ਪੈਂਦੀ ਹੈ ਤਾਂ ਉੱਥੇ ਪਹੁੰਚ ਜਾਂਦੇ ਆ। ਲੁਧਿਆਣੇ ਤੋਂ ਇਹ ਸਾਥੀ ਆਏ ਸੀ ਜਿਹੜੇ ਹੁਣ ਪਿੰਡ ਦੇ ਅੰਦਰੋਂ ਹੋ ਕੇ ਆਏ ਆ ਤੇ ਲੋਕਾਂ ਨੂੰ ਮਿਲ ਕੇ ਆਏ ਆ। ਲੋਕਾਂ ਨੇ ਦੱਸਿਆ ਕਿ ਬਹੁਤ ਮੰਦੇ ਹਾਲਾਤ ਨੇ, ਲੋਕਾਂ ਨੂੰ ਇੰਤਜ਼ਾਰ ਹੈ ਕਿ ਉਹਨਾਂ ਦੀ ਕੋਈ ਬਾਂਹ ਫੜਨ ਦੇ ਲਈ, ਉਹਨਾਂ ਨੂੰ ਰਾਹਤ ਸਮੱਗਰੀ ਪਹੁੰਚਾਉਣ ਦੇ ਲਈ ਆਵੇ। ਔਰ ਜੇਕਰ ਪਾਣੀ ਦੀ ਗੱਲ ਕਰੀਏ ਤੇ ਹੜ੍ਹਾਂ ਦੀ ਚਪੇਟ ਦੇ ਵਿੱਚ ਲਗਾਤਾਰ ਫਿਰੋਜ਼ਪੁਰ ਦੇ ਪਿੰਡ ਜਿਹੜੇ ਆ ਵਧਦੇ ਜਾ ਰਹੇ ਆ ਔਰ ਫਿਰੋਜ਼ਪੁਰ ਕੱਲੇ ਜ਼ਿਲ੍ਹੇ ਦੇ 100 ਤੋਂ ਉੱਪਰ ਪਿੰਡ ਹੈ, 107 ਪਿੰਡ ਹੈ ਜਿਹੜੇ ਇਸ ਹੜ੍ਹਾਂ ਨਾਲ ਪ੍ਰਭਾਵਿਤ ਹੈ ਔਰ ਹਜ਼ਾਰਾਂ ਏਕੜ ਫਸਲ ਜਿਹੜੀ ਹੈ ਉਹ ਇਸ ਪਾਣੀ ਨੇ ਤਬਾਹ ਕਰ ਦਿੱਤੀ ਹੈ। ਹੁਣ ਲੋਕਾਂ ਦੇ ਘਰਾਂ ਦੇ ਵਿੱਚ ਇਹ ਪਾਣੀ ਜਾ ਰਿਹਾ ਹੈ ਤੇ ਜਿਹੜਾ ਤਬਾਹੀ ਮਚਾ ਰਿਹਾ ਹੈ। ਲੋਕ ਦੇਖੋ ਕਿੰਨੀ ਮੁਸ਼ਕਲਾਂ ਦੇ ਨਾਲ ਆਪਣੇ ਘਰਾਂ ਨੂੰ ਜਾ ਰਹੇ ਹੈ, ਕੋਈ ਘਰ ਤੋਂ ਬਾਹਰ ਜਾ ਰਿਹਾ ਹੈ, ਜ਼ਰੂਰੀ ਸਮਾਨ ਜਿਹੜਾ ਹੈ ਉਹ ਲੈਣ ਜਾ ਰਹੇ ਹੈ ਜਾਂ ਆਪਣੇ ਬੱਚਿਆਂ ਦੀ ਦੇਖ ਰੇਖ ਦੀ ਲਈ ਲਗਾਤਾਰ ਇਸ ਮੁਸ਼ਕਲਾਂ ਦਾ ਸਾਹਮਣਾ ਕਰ ਰਿਹਾ ਔਰ ਆਪਣੀ ਜਾਨ ਤੇ ਖੇਲ ਕੇ ਇਸ ਹੜ੍ਹਾਂ ਦੀ ਸਥਿਤੀ ਨੂੰ ਦੇ ਵਿੱਚ ਨਿਕਲ ਰਹੇ ਨੇ। ਇਹ ਹਾਲਾਤ ਨੇ ਫਿਰੋਜ਼ਪੁਰ ਦੇ ਸਰਹੱਦੀ ਪਿੰਡਾਂ ਦੇ। ਫਿਰੋਜ਼ਪੁਰ ਦਾ ਕੋਈ ਇੱਕ ਪਿੰਡ ਨਹੀਂ, ਕਰੀਬ 100 ਤੋਂ 107 ਪਿੰਡ ਨੇ ਜਿਹੜੇ ਇਸ ਹੜ੍ਹਾਂ ਨਾਲ ਪ੍ਰਭਾਵਿਤ ਨੇ ਔਰ ਲਗਾਤਾਰ ਸਤਲੁਜ ਦਾ ਬਹਾਵ ਵਧਦਾ ਜਾ ਰਿਹਾ ਹੈ ਔਰ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਹੈ। ਔਰ ਦੂਜੇ ਪਾਸਿਓਂ ਆਸਮਾਨ ਜਿਹੜਾ ਹੈ ਉਹ ਵੀ ਮੀਂਹ ਬਰਸਾ ਰਿਹਾ ਹੈ ਔਰ ਇਸ ਮੀਂਹ ਦੇ ਨਾਲ ਜਿਹੜੇ ਰਾਹਤ ਕੰਮ ਨੇ ਉਹ ਸਾਰੇ ਦੇ ਸਾਰੇ ਪ੍ਰਭਾਵਿਤ ਹੋ ਰਹੇ ਹੈ। ਹਾਲਾਂਕਿ ਐਨਡੀਆਰਐਫ ਦੀਆਂ ਟੀਮਾਂ ਔਰ ਆਰਮੀ ਜਿਹੜੀ ਹੈ ਉਹ ਲਗਾਤਾਰ ਲੋਕਾਂ ਨੂੰ ਰੈਸਕਿਊ ਕਰਨ ਤੇ ਲੱਗੀ ਹੋਈ ਹੈ, ਪਰ ਜਦੋਂ ਵੀ ਮੀਂਹ ਪੈਂਦਾ ਹੈ ਤਾਂ ਕਿਤੇ ਨਾ ਕਿਤੇ ਜਿਹੜੇ ਰੈਸਕਿਊ ਦੇ ਕਾਰਿਆਂ ਨੇ ਉਹ ਪ੍ਰਭਾਵਿਤ ਹੁੰਦੇ ਆ, ਕੰਮ ਰੁਕ ਜਾਂਦੇ ਆ। ਪਰ ਲੋਕ ਜਿਹੜੇ ਨੇ ਉਹ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ, ਇਹ ਹੜ੍ਹਾਂ ਦੀ ਚਪੇਟ 'ਚ ਨੇ ਔਰ ਸਤਲੁਜ ਲਗਾਤਾਰ ਉਹਨਾਂ ਨੂੰ ਆਪਣੀ ਚਪੇਟ ਦੇ ਵਿੱਚ ਲੈਂਦਾ ਆ ਰਿਹਾ ਹੈ। ਔਰ ਲੋਕਾਂ ਨੂੰ ਰਾਹਤ ਦੇ ਲਈ ਉਮੀਦ ਹੈ ਕਿ ਜਲਦ ਪਾਣੀ ਘਟੇਗਾ ਔਰ ਉਹਨਾਂ ਨੂੰ ਕੁਝ ਇਸ ਹੜ੍ਹਾਂ ਦੀ ਸਥਿਤੀ ਤੋਂ ਰਾਹਤ ਮਿਲੇਗੀ। ਪਰ ਪਾਣੀ ਦਾ ਜੇ ਗੱਲ ਕਰੀਏ ਤੇ ਬਰਸਾਤਾਂ ਜਿਹੜੀਆਂ ਹਿਮਾਚਲ 'ਚ ਹੋ ਰਹੀਆਂ ਨੇ ਉਹ ਪੌਂਗ ਡੈਮ ਨੂੰ ਤੇ ਦੂਜੇ ਜਿਹੜੇ ਦਰਿਆ ਨੇ ਉਹਨਾਂ ਦੇ ਵਿੱਚ ਪਾਣੀ ਨੂੰ ਵਧਾ ਰਹੇ ਨੇ ਔਰ ਹਰੀਕੇ ਹੈੱਡ ਤੋਂ ਸਤਲੁਜ ਔਰ ਬਿਆਸ ਦਾ ਜਿਹੜਾ ਪਾਣੀ ਹੈ ਉਹ ਇਕੱਠਾ ਹੋ ਰਿਹਾ ਔਰ ਸਤਲੁਜ ਜਿਹੜਾ ਉਸ ਹਰੀਕੇ ਤੋਂ ਚੱਲ ਕੇ ਹੁਸੈਨੀਵਾਲਾ ਤੱਕ ਪਹਿਲਾਂ ਤਬਾਹੀ ਤਬਾਹੀ ਮਚਾ ਰਿਹਾ ਔਰ ਇਸ ਪਾਣੀ ਨੂੰ ਅੱਗੇ ਹੁਸੈਨੀਵਾਲਾ ਤੋਂ ਫਾਜ਼ਿਲਕਾ ਵੱਲ ਨੂੰ ਛੱਡਿਆ ਜਾ ਰਿਹਾ। ਤਾਂ ਇਹ ਸਾਰਾ ਇਲਾਕਾ ਜਿਹੜਾ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਜਲਾਲਾਬਾਦ ਹੈ, ਉਹ ਪੂਰੀ ਤਰ੍ਹਾਂ ਹੜ੍ਹਾਂ ਦੀ ਚਪੇਟ 'ਚ ਹੈ। ਲੋਕ ਇੱਥੇ ਆਪਣੇ ਘਰਾਂ ਨੂੰ ਵਾਪਸ ਜਾ ਰਹੇ ਹੈ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਕਿੱਥੋਂ ਆਏ ਹੋ, ਤੁਹਾਡਾ ਕੀ ਨਾਮ ਹੈ ਜੀ, ਕਿੱਥੋਂ ਆਏ ਹੋ, ਕਿੱਥੇ ਜਾ ਰਹੇ ਹੋ?
ਮੈਂ ਬਲਵੀਰ ਸਿੰਘ ਜੀ, ਗੱਟੀ ਰਾਜਾ ਕੇ ਜਾ ਰਹੇ ਹਾਂ।
ਹਾਂ, ਕਿਵੇਂ ਪਿੰਡਾਂ ਹੁਣ ਪਾਣੀ ਘਟਿਆ ਜਾਂ ਵਧਿਆ ਅੱਗੇ ਨਾਲੋਂ?
ਨਹੀਂ, ਵੱਧ ਰਿਹਾ ਜੀ ਪਾਣੀ।
ਹਾਂ, ਤੁਸੀਂ ਹੁਣ ਕਿੱਥੋਂ ਆਏ ਹੋ, ਕਿੱਧਰ ਜਾ ਰਹੇ ਹੋ?
ਅਸੀਂ ਜੱਲੋ ਮੋੜ ਤੇ ਗਏ ਸੀ ਤੇ ਘਰ ਵਾਪਸ ਜਾ ਰਹੇ ਜੀ।
ਹਾਂ, ਅੱਗੇ ਪਿੰਡ 'ਚ ਕਿਵੇਂ ਹਾਲਾਤ ਹੈ ਜੀ ਹੁਣ?
ਪਿੰਡ 'ਚ ਪਾਣੀ ਵੱਧ ਰਿਹਾ ਜੀ, ਕੱਲ ਥੋੜਾ ਜਿਹਾ ਘਟਿਆ ਸੀਗਾ ਤੇ 8 ਵਜੇ ਤੋਂ ਸਵੇਰ ਫਿਰ ਵਧਣਾ ਸ਼ੁਰੂ ਹੋ ਗਿਆ ਜੀ।
ਬਿਲਕੁਲ, ਲੋਕ ਦੱਸ ਰਹੇ ਆ ਕਿ ਪਾਣੀ ਜਿਹੜਾ ਹੈ ਲਗਾਤਾਰ ਵੱਧ ਰਿਹਾ ਹੈ ਔਰ ਇਸ ਪਾਣੀ ਵਧਣ ਦੇ ਨਾਲ ਲੋਕਾਂ ਦੀਆਂ ਮੁਸ਼ਕਲਾਂ ਵੀ ਵੱਧ ਰਹੀਆਂ ਨੇ ਔਰ ਲੋਕ ਉਮੀਦ ਕਰ ਰਹੇ ਆ ਕਿ ਪਾਣੀ ਜਲਦ ਤੋਂ ਜਲਦ ਇਹ ਸਤਲੁਜ ਦਾ ਘਟੇਗਾ ਤੇ ਕੁਝ ਉਹਨਾਂ ਨੂੰ ਰਾਹਤ ਮਿਲੇਗੀ। ਪਰ ਇਹ ਆਸਮਾਨ ਦੇ ਜਿਹੜੇ ਸੰਘਣੇ ਬੱਦਲ ਨੇ ਉਹ ਇਹ ਦਰਸਾ ਰਹੇ ਆ ਕਿ ਮੁਸ਼ਕਲਾਂ ਵੱਧ ਸਕਦੀਆਂ, ਪਾਣੀ ਵੱਧ ਸਕਦਾ ਔਰ ਲੋਕ ਆਪਣੇ ਘਰਾਂ 'ਚ ਬੈਠੇ ਪਰੇਸ਼ਾਨ ਨਜ਼ਰ ਜ਼ਰੂਰ ਆ ਰਹੇ ਨੇ। ਇਹ ਤਸਵੀਰਾਂ ਫਿਰੋਜ਼ਪੁਰ ਦੇ ਸਰਹੱਦ ਦੀਆਂ, ਸਰਹੱਦ ਦੇ ਇਲਾਕੇ ਗੱਟੀ ਰਾਜੋਕੇ, ਨਵੀਂ ਗੱਟੀ ਰਾਜੋਕੇ, ਜੱਲੋਕੇ, ਚਾਂਦੀਵਾਲਾ, ਇਹ ਕਾਫੀ ਪਿੰਡ ਜਿਹੜੇ ਆ ਇੱਧਰ ਲੱਗਦੇ ਆ ਜਿਹੜੇ ਹੜ੍ਹਾਂ ਨਾਲ ਪ੍ਰਭਾਵਿਤ ਨੇ। ਔਰ ਇਹ ਲੋਕ ਨੇ ਕਿਉਂਕਿ ਇਹ ਲੋਕ ਹਮੇਸ਼ਾ ਹੀ, ਕਿਉਂਕਿ 2023 ਦੇ ਵਿੱਚ ਹੀ ਤਬਾਹੀ ਵੇਖ ਕੇ ਹਟੇ ਹੈ ਔਰ 2 ਸਾਲ ਬਾਅਦ ਫਿਰ ਇੱਕ ਵਾਰ ਇਹ ਤਬਾਹੀ ਦਾ ਮੰਜ਼ਰ ਦੇਖਣ ਦੇ ਲਈ ਮਜਬੂਰ ਨੇ ਤੇ ਫਿਰ ਕਦੀ ਜੰਗ ਦਾ ਮਾਹੌਲ ਬਣ ਜਾਂਦਾ ਤੇ ਕਦੀ ਹੜ੍ਹ ਦਾ ਮਾਹੌਲ ਬਣ ਜਾਂਦਾ। ਇਸ ਕਰਕੇ ਇਹ ਲੋਕ ਜਿਹੜੇ ਆ ਹੁਣ ਇਸ ਸਥਿਤੀ ਨਾਲ ਪੂਰੀ ਤਰ੍ਹਾਂ ਜਾਣੂ ਹੈ ਔਰ ਆਪਣੇ ਘਰਾਂ ਦੇ ਵਿੱਚ ਹੀ ਬੈਠੇ ਹੋਏ। ਹਾਲਾਂਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜ਼ਿਲ੍ਹੇ ਦੇ ਵਿੱਚ 8 ਰਾਹਤ ਕੈਂਪ ਬਣਾਏ ਗਏ ਨੇ, ਪਰ ਉਹਨਾਂ ਰਾਹਤ ਕੈਂਪਾਂ ਦੇ ਵਿੱਚ ਲੋਕ ਜਾਣ ਨੂੰ ਤਿਆਰ ਨਹੀਂ। ਕਰੀਬ 250 ਲੋਕ ਜਿਹੜੇ ਆ ਉਹ ਬਾਰੇ ਕੇ ਰਾਹਤ ਕੈਂਪ 'ਚ ਪਹੁੰਚੇ ਹੈ, ਪਰ ਬਾਕੀ ਦੇ ਲੋਕ ਜਿੰਨੇ ਵੀ ਹੈ ਉਹ ਆਪਣੇ ਪਿੰਡਾਂ ਦੇ ਵਿੱਚ, ਆਪਣੇ ਘਰਾਂ ਦੇ, ਆਪਣੇ ਛੱਤਾਂ ਦੇ ਉੱਪਰ ਬੈਠ ਕੇ ਉਹ ਆਪਣਾ ਗੁਜ਼ਾਰਾ ਕਰ ਰਹੇ ਨੇ।
ਸਤਲੁਜ ਦਾ ਕਹਿਰ ਜਿਹੜਾ ਲਗਾਤਾਰ ਜਾਰੀ ਹੈ ਔਰ ਲੋਕ ਪਰੇਸ਼ਾਨ ਨੇ, ਬੇਹਾਲ ਨੇ। ਉਮੀਦ ਕਰਦੇ ਹਾਂ ਕਿ ਪਾਣੀ ਸਤਲੁਜ ਦਾ ਜਿਹੜਾ ਉਹ ਜਲਦ ਘਟੇਗਾ ਤੇ ਲੋਕਾਂ ਨੂੰ ਕੁਝ ਰਾਹਤ ਮਿਲੇਗੀ, ਲੋਕਾਂ ਨੂੰ ਰਾਹਤ ਦਾ ਸਾਹ ਮਿਲੇਗਾ ਔਰ ਲੋਕਾਂ ਦੀਆਂ ਜਿਹੜੀਆਂ ਫਸਲਾਂ ਤਬਾਹ ਹੋ ਗਈਆਂ ਨੇ, ਉਹ ਲੋਕਾਂ ਨੂੰ ਉਮੀਦ ਹੈ ਕਿ ਉਹਨਾਂ ਨੂੰ ਜਲਦ ਜਿਹੜਾ ਇਸ ਦਾ ਮੁਆਵਜ਼ਾ ਮਿਲੇਗਾ ਜਾਂ ਨਹੀਂ, ਉਹ ਤਾਂ ਬਾਅਦ ਦੀ ਗੱਲ ਹੈ, ਪਰ ਲੋਕ ਉਮੀਦ ਜ਼ਰੂਰ ਜਤਾ ਕੇ ਬੈਠੇ ਹੈ। ਫਿਰੋਜ਼ਪੁਰ ਤੋਂ ਕੈਮਰਾਮੈਨ ਸਮਨਪ੍ਰੀਤ ਦੇ ਨਾਲ ਮਨਦੀਪ ਕੁਮਾਰ, News18 Punjab.